ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਸੀ ਅਮਰਨਾਥ ਜੀ ਦੀ ਯਾਤਰਾ ਤੇ, ਤੇ ਗੱਡੀਆਂ ਜਾ ਰਹੀਆਂ ਸੀ ਤਿੰਨ, ਤੇ ਆਪਾਂ ਫਿਰ ਨਿਕਲ ਗਏ। ਤਾਂ ਰਸਤੇ 'ਚ ਜਾ ਕੇ ਤਾਂ ਸਿਮ ਬੰਦ ਹੋ ਜਾਂਦੀ, ਨੰਬਰ ਫਿਰ ਨਵਾਂ ਲੈਣਾ ਪਿਆ, ਤਾਂ ਰਸਤੇ 'ਚੋਂ ਨੰਬਰ ਲਏ ਅਸੀਂ ਤਿੰਨਾਂ ਗੱਡੀਆਂ ਨੇ। ਤੇ ਨੰਬਰ ਲੈਣ ਤੋਂ ਬਾਅਦ ਆਪਾਂ ਨਿਕਲ ਗਏ, ਰਵਾਨਾ ਹੋ ਗਏ। ਤਾਂ ਰਾਤ ਨੂੰ ਆਪਾਂ ਪਹੁੰਚ ਗਏ ਜੰਮੂ ਗੁਰਦੁਆਰਾ ਸਾਹਿਬ ਦੇ ਬਾਹਰ। ਉੱਥੇ ਗੱਡੀਆਂ ਲਾ ਕੇ ਆਪਾਂ ਕੀਤੀ ਰੈਸਟ, ਨਾਲ ਹੀ ਸਵੇਰ ਨੂੰ ਆਪਾਂ ਨਿਕਲ ਗਏ। ਤਾਂ ਤੁਸੀਂ ਦੇਖੋ, ਨਾਲ ਹੀ ਸਵੇਰੇ ਸਵੇਰੇ ਯਾਤਰੀ ਲੈ ਕੇ ਜਾ ਰਿਹਾ ਹੈ ਜਹਾਜ਼। ਤੇ ਇੱਥੇ ਬਣਦੇ ਆ ਜੀ ਇਹਨਾਂ ਦੇ ਕਾਰਡ ਤੇ ਸਾਰਾ ਕੁਝ, ਇੱਥੇ ਇਨਕੁਆਇਰੀ ਹੁੰਦੀ ਆ ਪੂਰੀ ਫੁੱਲ ਔਨ। ਨਾਲ ਹੀ ਆਪਾਂ ਨੂੰ ਲੱਗੀ ਸੀ ਭੁੱਖ, ਤਾਂ ਫਸਟ ਦੇਖਿਆ ਆਪਾਂ ਇੱਕ ਲੰਗਰ ਬਹੁਤ ਵਧੀਆ ਲੱਗਾ ਹੋਇਆ ਸੀ। ਉੱਥੇ ਜਾ ਕੇ ਲੰਗਰ ਛਕਣ ਤੋਂ ਬਾਅਦ ਆਪਾਂ ਨਾਲ ਹੀ ਗੱਡੀਆਂ ਕੀਤੀਆਂ ਤਿਆਰ ਧੋ ਧੂ ਕੇ। ਤਾਂ ਤੁਸੀਂ ਵੀ ਦੇਖੋ, ਰਾਣੀਆਂ ਸੁੰਦਰਾ ਤਿਆਰ ਸੀ ਬਿਲਕੁਲ 9 ਪਰ 9 ਜਾਣ ਵਾਸਤੇ, ਤੇ ਨਾਲ ਹੀ ਪਾਲਿਸ਼ ਪੁਲਿਸ਼ ਮਾਰ ਕੇ ਚਮਕਾਤੀਆਂ। ਆਪਣੇ ਕੋਲ ਸਾਰੀਆਂ ਗੱਡੀਆਂ ਅਵੇਲੇਬਲ ਆ ਜੀ। ਜੇ ਕਿਸੇ ਵੀਰ ਭੈਣ ਭਰਾ ਨੇ ਗੱਡੀ ਬੁੱਕ ਕਰਨੀ ਹੋਵੇ, ਨੰਬਰ ਉੱਪਰ ਮੈਂਸ਼ਨ ਕੀਤਾ ਹੋਇਆ ਹੈ। ਨਾਲ ਹੀ ਆਪਾਂ ਸਵੇਰ ਨੂੰ ਹੋ ਗਏ ਯਾਤਰਾ ਲਈ ਰਵਾਨਾ। ਬਾਕੀ ਦੀ ਵੀਡੀਓ ਮੈਂ ਅਗਲੇ ਬਲੌਗ 'ਚ ਪਾਉਂਗਾ। ਸਾਰਿਆਂ ਨੂੰ ਧੰਨਵਾਦ ਜੀ।